ਜੀ, ਕਿਸਾਨਾਂ ਬਾਰੇ ਅੱਜ ਕੀ ਕਹਿਣਾ ਚਾਹੁੰਦੇ ਜੀ? ਧਰਨਾ ਲਾਇਆ ਤੁਸੀਂ।
ਧਰਨਾ ਜੀ, ਮੋਦੀ ਸਰਕਾਰ ਮੰਨਦੀ ਨਹੀਂ ਹੈਗੀ।
ਇਹ ਕਿਸਾਨਾਂ ਦੀਆਂ ਨੀਤੀਆਂ ਗਲਤ ਹੈ ਇਹ ਤਾਂ।
ਜਿਹੜੀਆਂ ਨੀਤੀਆਂ ਆਪਣੇ ਕਰੀਆਂ ਹੋਈਆਂ ਸਾਡੇ ਬਾਰੇ ਜੋ ਕਹਿੰਦੇ ਨੇ, ਉਹ ਸਰਕਾਰ ਸਾਡੀ ਮੰਨਦੀ ਹੈ ਨਹੀਂ।
ਰੋਡ ਜਾਮ ਕੀਤਾ ਤੁਸੀਂ, ਧਰਨਾ ਲਾਇਆ, ਪੰਜਾਬ ਬੰਦ ਦਾ ਸੱਦਾ ਸੀਗਾ, ਕੀ ਕਹਿਣਾ ਚਾਹੁੰਦੇ ਆ?
ਚੰਡੀਗੜ੍ਹ ਤੇ ਲੁਧਿਆਣੇ ਵਾਲਾ ਰੋਡ ਜਾਮ ਤਾਂ ਕੀਤਾ ਹੈ, ਜਿਹੜੀਆਂ ਮੋਦੀ ਸਰਕਾਰ ਦੀਆਂ ਨੀਤੀਆਂ ਇਹ ਬਹੁਤ ਗਲਤ ਹੈ। ਕਿਸਾਨਾਂ ਨਾਲ ਧੱਕੇ ਹੋ ਰਹੇ ਆ, ਲਗਾਤਾਰ ਜ਼ੁਲਮ ਹੋ ਰਹੇ ਆ, ਬੜੇ ਜ਼ੁਲਮ। ਤੇ ਡੱਲੇਵਾਲ ਸਾਹਿਬ ਦੇਖੋ ਬੈਠੇ ਆ ਆਪਣੇ, ਤੇ ਕਿੰਨੇ ਦਿਨ ਹੋ ਗਏ ਭੁੱਖਾ ਹੜਤਾਲ, 32 ਦਿਨ ਹੋ ਗਏ। ਇਹਨਾਂ ਕਿਸਾਨ ਮੋਦੀ ਸਰਕਾਰ ਜੋ ਆਪਣੇ ਫਸਲਾਂ ਦਾ ਰੇਟ ਹੈ ਜਿਹੜਾ ਉਹ ਨਹੀਂ ਮਿਲ ਰਿਹਾ, ਦੁੱਧ ਰੁਲ ਰਿਹਾ ਹੈ, ਕੋਈ ਦਿਹਾੜੀ ਨਹੀਂ ਕਿਸੇ ਨੂੰ ਮਿਲ ਰਹੀ। ਕਿਸਾਨ ਕਰਜ਼ੇ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਹੈ, ਇਹਦੇ ਕਰਕੇ ਇਹ ਧਰਨਾ ਲਾਇਆ ਜਾਂਦਾ ਹੈ। ਜੋ ਵੀ ਇਸ ਧਰਨੇ ਦਾ ਸਮਰਥਨ ਕਰਨਾ ਚਾਹੀਦਾ ਸਾਨੂੰ, ਸਭ ਨੂੰ ਅਪੀਲ ਆ, ਵੱਧ ਤੋਂ ਵੱਧ ਇਹ ਕਿਸਾਨਾਂ ਦਾ ਸਾਥ ਦਿਓ।
ਜੀ ਬਾਈ ਜੀ, ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ ਕਿਸਾਨਾਂ ਵੱਲੋਂ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਹਾਂਜੀ। ਬੰਦ ਹੋਣਾ ਚਾਹੀਦਾ ਜੀ। ਡੱਲੇਵਾਲ ਸਾਹਿਬ ਬੈਠੇ ਆ, 32 ਦਿਨ ਹੋ ਗਏ ਉਹਨਾਂ ਨੂੰ, 31 32 ਦਿਨ। ਇੱਕ ਬੰਦਾ ਭੁੱਖਾ ਬੈਠਾ ਹੈ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਜੀ।
ਤੇ ਜੱਟਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕੇਂਦਰ ਸਰਕਾਰ ਧੱਕਾ ਕਰ ਰਹੀ ਆ।
ਜੀ।
ਤੇ ਬੰਦ ਜ਼ਰੂਰੀ ਸੀਗਾ ਇਹ।
ਜੀ।
ਤੇ ਸਾਰਾ ਸਿਸਟਮ ਆ ਉਹ ਬੰਦ ਹੋਣਾ ਚਾਹੀਦਾ। ਸਾਰੇ ਦੁਕਾਨਦਾਰਾਂ ਨੂੰ, ਭਰਾਵਾਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਅੱਜ ਬੰਦ ਰੱਖਿਆ ਜਾਵੇ।
ਜੀ।
ਹਾਂਜੀ, ਅਸੀਂ ਗੁਰਦੁਆਰਾ ਰਾਣਵਾਂ ਸਾਹਿਬ ਖੜੇ ਆ, ਉੱਥੇ ਧਰਨਾ ਬੰਦ ਕਰਿਆ ਹੋਇਆ, ਸੜਕ ਜਾਮ ਕਰੀ ਹੋਈ ਆ।
ਇਹ ਕਿਹੜੇ ਜਥੇਬੰਦੀ ਵੱਲੋਂ ਜਾਮ ਲਾਇਆ ਗਿਆ?
ਸਾਡੀਆਂ ਹੈ ਤਾਂ ਸਾਰੀਆਂ ਯੂਨੀਅਨ ਨੇ, ਸਾਡੀ BKU Doaba, ਮਨਜੀਤ ਸਿੰਘ ਰਾਏ ਵਾਲੀ ਆ।
ਜੀ। ਜੀ।
ਹਾਂਜੀ, ਅਸੀਂ ਸਾਰੀਆਂ ਯੂਨੀਅਨ ਦਾ ਸਾਥ ਕਰਦੇ ਹਾਂ।
ਜੀ।
ਠੀਕ ਆ ਜੀ।
ਜੀ, ਕਿਸਾਨਾਂ ਬਾਰੇ ਅੱਜ ਕੀ ਕਹਿਣਾ ਚਾਹੁੰਦੇ ਜੀ? ਧਰਨਾ ਲਾਇਆ ਤੁਸੀਂ।
ਧਰਨਾ ਜੀ, ਮੋਦੀ ਸਰਕਾਰ ਮੰਨਦੀ ਨਹੀਂ ਹੈਗੀ।
ਇਹ ਕਿਸਾਨਾਂ ਦੀਆਂ ਨੀਤੀਆਂ ਗਲਤ ਹੈ ਇਹ ਤਾਂ।
ਜਿਹੜੀਆਂ ਨੀਤੀਆਂ ਆਪਣੇ ਕਰੀਆਂ ਹੋਈਆਂ ਸਾਡੇ ਬਾਰੇ ਜੋ ਕਹਿੰਦੇ ਨੇ, ਉਹ ਸਰਕਾਰ ਸਾਡੀ ਮੰਨਦੀ ਹੈ ਨਹੀਂ।
ਰੋਡ ਜਾਮ ਕੀਤਾ ਤੁਸੀਂ, ਧਰਨਾ ਲਾਇਆ, ਪੰਜਾਬ ਬੰਦ ਦਾ ਸੱਦਾ ਸੀਗਾ, ਕੀ ਕਹਿਣਾ ਚਾਹੁੰਦੇ ਆ?
ਚੰਡੀਗੜ੍ਹ ਤੇ ਲੁਧਿਆਣੇ ਵਾਲਾ ਰੋਡ ਜਾਮ ਤਾਂ ਕੀਤਾ ਹੈ, ਜਿਹੜੀਆਂ ਮੋਦੀ ਸਰਕਾਰ ਦੀਆਂ ਨੀਤੀਆਂ ਇਹ ਬਹੁਤ ਗਲਤ ਹੈ। ਕਿਸਾਨਾਂ ਨਾਲ ਧੱਕੇ ਹੋ ਰਹੇ ਆ, ਲਗਾਤਾਰ ਜ਼ੁਲਮ ਹੋ ਰਹੇ ਆ, ਬੜੇ ਜ਼ੁਲਮ। ਤੇ ਡੱਲੇਵਾਲ ਸਾਹਿਬ ਦੇਖੋ ਬੈਠੇ ਆ ਆਪਣੇ, ਤੇ ਕਿੰਨੇ ਦਿਨ ਹੋ ਗਏ ਭੁੱਖਾ ਹੜਤਾਲ, 32 ਦਿਨ ਹੋ ਗਏ। ਇਹਨਾਂ ਕਿਸਾਨ ਮੋਦੀ ਸਰਕਾਰ ਜੋ ਆਪਣੇ ਫਸਲਾਂ ਦਾ ਰੇਟ ਹੈ ਜਿਹੜਾ ਉਹ ਨਹੀਂ ਮਿਲ ਰਿਹਾ, ਦੁੱਧ ਰੁਲ ਰਿਹਾ ਹੈ, ਕੋਈ ਦਿਹਾੜੀ ਨਹੀਂ ਕਿਸੇ ਨੂੰ ਮਿਲ ਰਹੀ। ਕਿਸਾਨ ਕਰਜ਼ੇ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਹੈ, ਇਹਦੇ ਕਰਕੇ ਇਹ ਧਰਨਾ ਲਾਇਆ ਜਾਂਦਾ ਹੈ। ਜੋ ਵੀ ਇਸ ਧਰਨੇ ਦਾ ਸਮਰਥਨ ਕਰਨਾ ਚਾਹੀਦਾ ਸਾਨੂੰ, ਸਭ ਨੂੰ ਅਪੀਲ ਆ, ਵੱਧ ਤੋਂ ਵੱਧ ਇਹ ਕਿਸਾਨਾਂ ਦਾ ਸਾਥ ਦਿਓ।
ਜੀ ਬਾਈ ਜੀ, ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ ਕਿਸਾਨਾਂ ਵੱਲੋਂ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਹਾਂਜੀ। ਬੰਦ ਹੋਣਾ ਚਾਹੀਦਾ ਜੀ। ਡੱਲੇਵਾਲ ਸਾਹਿਬ ਬੈਠੇ ਆ, 32 ਦਿਨ ਹੋ ਗਏ ਉਹਨਾਂ ਨੂੰ, 31 32 ਦਿਨ। ਇੱਕ ਬੰਦਾ ਭੁੱਖਾ ਬੈਠਾ ਹੈ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਜੀ।
ਤੇ ਜੱਟਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕੇਂਦਰ ਸਰਕਾਰ ਧੱਕਾ ਕਰ ਰਹੀ ਆ।
ਜੀ।
ਤੇ ਬੰਦ ਜ਼ਰੂਰੀ ਸੀਗਾ ਇਹ।
ਜੀ।
ਤੇ ਸਾਰਾ ਸਿਸਟਮ ਆ ਉਹ ਬੰਦ ਹੋਣਾ ਚਾਹੀਦਾ। ਸਾਰੇ ਦੁਕਾਨਦਾਰਾਂ ਨੂੰ, ਭਰਾਵਾਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਅੱਜ ਬੰਦ ਰੱਖਿਆ ਜਾਵੇ।
ਜੀ।
ਹਾਂਜੀ, ਅਸੀਂ ਗੁਰਦੁਆਰਾ ਰਾਣਵਾਂ ਸਾਹਿਬ ਖੜੇ ਆ, ਉੱਥੇ ਧਰਨ ਬੰਦ ਕਰਿਆ ਹੋਇਆ, ਸੜਕ ਜਾਮ ਕਰੀ ਹੋਈ ਹੈ।
ਇਹ ਕਿਹੜੇ ਜਥੇਬੰਦੀ ਵੱਲੋਂ ਜਾਮ ਲਾਇਆ ਗਿਆ?
ਸਾਡੀਆਂ ਹੈ ਤਾਂ ਸਾਰੀਆਂ ਯੂਨੀਅਨ ਨੇ, ਸਾਡੀ ਬੀਕੇਯੂ ਦੁਆਬਾ ਮਨਜੀਤ ਸਿੰਘ ਰਾਏ ਵਾਲੀ ਆ। ਹਾਂਜੀ, ਅਸੀਂ ਸਾਰੀਆਂ ਯੂਨੀਅਨ ਦਾ ਸਾਥ ਕਰਦੇ ਆ। ਠੀਕ ਆ ਜੀ।